ਕੀ ਨਾਮ ਆ ਬੰਦੇ ਦਾ ਇਹ ਬੰਦੇ ਰਾਤੀ ਸਾਡੇ ਪਿੰਡ ਦੀ ਗਏ ਸਾਡੇ ਚਾਚਾ ਜੀ ਵੀ ਲੱਗਦੇ ਉਹਨਾਂ ਦੀ ਖਬਰ ਨੂੰ ਆਏ ਸੀ ਹਾਂ ਉਹ ਬਿਮਾਰ ਦੇ ਦੀ ਖਬਰ ਨੂੰ ਆਏ ਸੀ ਜੇ ਉਸ ਤੋਂ ਬਾਅਦ ਪਤਾ ਨਹੀਂ ਇਹ ਕਿੱਥੇ ਇੱਧਰੋਂ ਪਿੰਡ ਨੂੰ ਚਲੇ ਗਏ ਜਾਂ ਕਿੱਧਰੋਂ ਆਏ ਹੋਗੇ ਤਾਂ ਉਹ ਹੁਣ ਸਾਨੂੰ ਸਵੇਰੇ ਪਤਾ ਲੱਗਾ ਵੀ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਇਹ ਹਾਲਾਤ ਕਿੱਦਾਂ ਦੇ ਇਹਨਾਂ ਦੇ ਹੁਣ ਹਾਲਾਤ ਭਾਈ ਇੱਕ ਤਾਂ ਸਾਡੇ ਚਾਚਾ ਜੀ ਲੱਗਦਾ ਹੋਵੇਗਾ ਉਹ ਤਾਂ ਪੂਰਾ ਹੋ ਗਿਆ ਡੈਥ ਹੋ ਗਈ ਹੈ ਡੈਥ ਹੋ ਗਈ ਕੀ ਨਾਮ ਕੀ ਹੈ ਉਹਨਾਂ ਦਾ ਜੀ ਦਾ ਹਰਜੀਤ ਆ ਜੀ ਹਾਂ ਜੀ ਤੇ ਮੈਰਿਜ ਹੈਗਾ ਨਾ ਅਨਮੈਰਿਡ ਹੈਗਾ ਨਹੀਂ ਮੈਰਿਡ ਹੋਈ ਉਹਦੀ ਉਹਦਾ ਪਿੰਨਾ ਤੁਹਾਨੂੰ ਕੋਈ ਆਈਡੀਆ ਹੈ ਕਿ ਹੋਇਆ ਕਿੱਦਾਂ ਕੁਝ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਸਾਨੂੰ ਨੀ ਨਾਮ ਹੈ ਆਪਣਾ ਜਗਦੀਪ ਸਿੰਘ ਇਹ ਰਾਤੀ ਜਿਹੜਾ ਕਾਰ ਪਲਟੀ ਕੀ ਸੀਗਾ ਸਾਰਾ ਮਾਮਲਾ ਜੱਕਦਮ ਉਹਨਾਂ ਟਰੱਕ ਬਹੁਤ ਤੇਜ਼ ਹੁੰਦਾ ਸੀ ਹੈਂਡਲ ਲੇਟਾ ਬਹੁ ਸੀਗਾ ਅੱਖਾਂ 'ਚ ਵੈ ਗਈਆਂ ਅੱਛਾ ਮਰਜੀ ਵਾਂ ਗੱਡੀ ਫਿਰ ਕੰਟਰੋਲ ਨਹੀਂ ਹੋਈ ਤੇ ਗੱਡੀ 'ਚ ਕੌਣ-ਕੌਣ ਸੀ ਮੈਂ ਸੀ ਮੇਰਾ ਚਾਚਾ ਸੀਗਾ ਇੱਕ ਮੁੰਡਾ ਹੋਰ ਤੇ ਕੀ ਹਾਲਾਤ ਆ ਇਸ ਟਾਈਮ ਉਹਨਾਂ ਦੇ ਸਾਰਿਆਂ ਦੇ ਇਹ ਮੁੰਡੇ ਦੇ ਸੱਟ ਲੱਗੇ ਮੇਰੀ ਬਾਹ ਤੇ ਚਾਚੇ ਹੁਣੀ ਪੂਰੇ ਹੋ ਗਏ ਅੱਛਾ ਕਿੰਨੀ ਉਮਰ ਸੀ ਉਹਨਾਂ ਦੀ 55 55 ਬਿਆਹ ਹੋ ਆਹੋ ਹੈ ਨਹੀਂ ਜੀ ਇਹ ਆਪ ਇੱਕ ਕਾਰ ਬਾਈਪਾਸ ਪੁਲ ਤੋਂ ਥੱਲੇ ਪਲਟੀ ਆ ਕੀ ਇਸ ਦਾ ਸਾਰਾ ਮਾਮਲਾ ਹੋ ਤੇ ਕੀ ਇਸ ਟਮ ਹਾਲਾਤ ਆ ਉਹਨਾਂ ਦੇ ਜੀ ਕਾਰ ਨਾਲ ਤਾਂ ਨਹੀਂ ਬਸ ਤਾਂ ਲੱਗ ਸਕਿਆ ਕਿਉਂ ਕਿੱਦਾਂ ਡਿੱਗੀ ਇਹ ਕਾਰ ਉਹਨਾਂ ਦੇ ਲਾਏ ਆ ਉਹਨਾਂ ਦੇ ਘਰ ਦੇ ਇਹਨਾਂ ਕਾਰ ਚਲਾ ਰਿਹਾ ਸੀ ਬਹੋ ਮੁੱਖੇ ਤੋਂ ਚਲ ਗਿਆ ਸੀ ਬਹੋ ਇੱਕ ਬੰਦੇ ਦੀ ਡੈਥ ਹੋ ਗਈ ਸੀ ਤੇ ਦੋ ਜ਼ਖਮੀ ਹੋਏ ਸੀ ਉਹਨਾਂ ਨੂੰ ਸਿਵਲ ਹਸਪਤਾਲ ਚਾਹਤਾ ਸੁਕਰਾਰ ਇਸ طرح ਹੈਗੇ ਕਿੱਥੋਂ ਦੇ ਹੁੰਦੇ ਇਹ ਹਾਜੂ ਖਾਨਪੁਰ ਦੇ ਹੈ ਜਿੰਨੇ ਹਾਜੂ ਖਾਨਪੁਰ ਦੇ ਇੱਕ ਪਹਿਲਾ ਹੱਥ ਸਾਈਡ ਦਾ ਹੈ ਜਿਹੜਾ ਗੱਡੀ ਵਾਲਾ ਹੈ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ ਹਰਜੀਤ ਸਿੰਘ ਉਹ ਕੰਮ ਕੀ ਕਰਦਾ ਸੀਗਾ ਜੀਮ ਜੀਮੀਨਦਾਰੇ ਕਰਦੇ ਖੇਤੀਬਾੜੀ ਤੇ ਆਪਣੇ ਵੱਲੋਂ ਕੀ ਕਾਰਵਾਈ ਹੋਈ ਹੈ ਹਜੇ ਤੁਸੀਂ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਨ ਲੱਗੀ ਆ ਉਹਨਾਂ ਦਾ ਜਿਹੜਾ ਉਹ ਬੁਕਾਇਆ ਜਿਹੜਾ ਗੱਡੀ ਵਾਲਾ ਸਭਾ ਉਹ ਮੁੱਕੀ ਤੇ ਚਲ ਗਿਆ ਸੀ ਉੱਥੇ ਮਿਲਿਆ ਕਿ ਉਹਨੂੰ ਬੁਲਾਇਆ ਹੁਣ ਪੁੱਛਾਂਗੇ ਕਿ ਤਾਂ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਹੈ ਇੱਕ ਐਕਸੀਡੈਂਟ ਹੋਇਆ ਕਾਦੇ ਨਾਲ ਕੁਛ ਆਈਡੀਆ ਬੜਾ ਇੱਕ ਕਜੀ ਕਾਰ ਇੱਥੇ ਤ੍ਰੀਅਰ ਪੋਰ ਦੇ ਵਿੱਚ ਪਾ